ਸਾਹਿਬ ਜੀ ਤੁਸ ਪੰਨੀ ਨੀ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੋਰੀ ਮੱਲਾ ਪੰਜਵਾ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਖ ਪੈਰ ਅਰਦੀਏ ਪੂਰਨ ਸਤਿਗੁਰ ਗਿਆਨ ਰਖਾਓ ਜੇ ਤੇ ਕਟ ਵਸੈ ਪਰਮ ਸੋਈ ਸਹਾ ਵਧਾਓ ਜਮ ਕੰਕਰ ਨਹੀਂ ਲੇੜ ਨਾ ਆਵੀ ਰਸਨਾ ਹਰ ਗੁਣ ਜੋ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਅਰਾਧ ਹੋਰ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਕ੍ਰਿਪਾਲ ਤੁ ਸਿਆ ਨਠੇ ਸੋਗ ਸੰਤਾਪ ਸਤੀ ਬਹੁ ਨ ਲੱਗਈ ਸਤਿਗੁਰੁ ਰਖੇ ਆਪ ਗੁਰ ਨਾਰਾਇਣ ਦੇ ਯੋਗੁਰ ਗੁਰ ਸਚਾ ਸੁਜਣ ਹਾਰ ਗੁਰੁ ਤੁਠੇ ਸਭ ਕੁਛ ਪਾਇਆ ਜਨ ਨਾਨਕ ਸਤਿਗੁਰ ਹਾਰ ਗੋੜੀ ਮੱਲਾ ਪੰਜਵਾ ਸੂਕੇ ਹਰੇ ਕੀ ਏਕਿਨ ਮਾਹੀ ਅਮਰ ਸ੍ਰਿਸ਼ਟੇ ਸੰਤ ਜੀਵ ਆਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦੀਨੇ ਆਪਣੀ ਸੇਵ ਰਹਾਓ ਮਿਟ ਗਈ ਚਿੰਤ ਸੁਨੇ ਮਨ ਅਸਾ ਕਰੀ ਦਇਆ ਸਤਿਗੁਰੂ ਘਰ ਸਾਹਿਬ ਦੁਖ ਨਾ ਛੇ ਸੁਖ ਆਏ ਸਮਾਏ ਹੀਲ ਨਾ ਪਰਿ ਜਾ ਗੁਰੁ ਫਰਮਾਏ ਇਸ ਤੁੰਨੇ ਪੂਰੇ ਗੁਰ ਮਿਲੇ ਨਾਨਕ ਤੇਜਨ ਸੁਖੁ ਲਖਲੇ ਮੱਲਾ ਪੰਜਵਾ ਤਾਬ ਗਏ ਪਾਈ ਪ੍ਰਭ ਸਾੰਤ ਸੀਤਲ ਭਏ ਹੀਨੀ ਪ੍ਰਭ ਦਾਤਿ ਪ੍ਰਭ ਕਿਰਪਾ ਤੇ ਪਈ ਸੁਹਲੇ ਜਨਮ ਜਨਮ ਕੇ ਮਿਸਰੇ ਮੇਲੇ ਰਹਾਉ ਸਿਮਰਸ ਸਿਮਰਸ ਪ੍ਰਭ ਕਾ ਨਾਮੁ ਸਗਲੇ ਲੋਗ ਕਾ ਬਿਨ ਸਿਆਸ ਤਾਉ ਸਹਾਈ ਸੁਖਾਈ ਬੋਲੇ ਹਰ ਬਾਣੀ ਆਖ ਕਹੈ ਪ੍ਰਭ ਸਿਮਰਉ ਪ੍ਰਾਨੀ ਦੁਖ ਦਰਦ ਜਮ ਲਿੜਨਾ ਆਵੈ ਉਹ ਨਾਨਕ ਜੋ ਹਰ ਗੁਣ ਗਾਵੈ ਗਉੜੀ ਮੰਦਾ ਪੰਜਵਾਂ ਜਿਸ ਸਿਮਰਤ ਦੁਖ ਸਭ ਜਾਈ ਨਾਮ ਰਤਨ ਵਸੈ ਮਨ ਆਏ ਜਬ ਮਨ ਮੇਰੇ ਕੋ ਵਿੰਤੀ ਬਾਣੀ ਸਾਧੂ ਜਨ ਰਾਮ ਰਤਨ ਵਖਾਣੀ ਰਹਾਉ ਇਕਸ ਬਿਨ ਨਾਹੀ ਦੁਜਾ ਕੋਏ ਜਾਕੀ ਦ੍ਰਿਸ਼ਟ ਸਦਾ ਸੁਖ ਹੋਵੇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਕਰ ਮਨ ਮਹਿ ਲੇਖ ਰਵ ਰਹਾ ਸਰਬਤ ਸੁਮੀ ਗੁਣ ਗਾਵੇ ਨਾਨਕ ਅੰਤਰ ਜਮੀ ਗੌੜੀ ਮੱਲਾ ਪੰਜਵਾ ਕੋਟ ਬਿਗਨ ਹਿਰੇ ਕਿਨ ਵਾਹੀ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ ਰਾਮ ਰਸ ਅਮਰਤ ਗੁਣ ਜਾਸ ਜਬ ਹਰ ਚਰਨ ਮਿਟੀ ਖੁਦ ਤਾਸ ਰਹੋ ਸਰਬ ਕਲਿਆਣ ਸੁਖ ਸਹਿਜ ਨਿਦਾਨ ਜੋ ਕਹਿ ਰਿਹਾ ਉਸ ਹੈ ਭਗਵਾਨ ਔਖਦ ਮੰਤਰ ਸੰਤ ਸਭ ਛਾਰ ਕਰਨ ਹਾਰ ਜਿਦੇ ਮਹਿ ਧਾਰ ਤਾਰੇ ਸਭ ਪਰਮ ਭਜਿਓ ਪਾਰ ਬ੍ਰਹਮ ਕੋ ਨਾਨਕ ਟਟਲ ਇਹੋ ਤਰਮਾ ਡੋੜੀ ਮੁੱਲਾ ਪੰਜਮਾ ਸ਼ਾਂਤ થઈ ਗੁਰ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਓ ਰਾਮ ਨਾਮ ਨਿਤ ਰਤਨ ਬਖਾਨ ਬਿਨਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਨ ਵਿਚਾਰ ਸਾਧੂ ਸੰਗਮ ਹੈ ਨਿਸਕਾਰ ਨਿਰਮਲ ਗੁਣ ਗਾਵੋ ਨਿਤਨੀਤ ਲਈ ਬਿਆਦ ਖੁਬਰੇ ਜਨਮੇਤ ਮਨਬਚ ਕ੍ਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਾਇ ਪੂਰਨ ਭਈ ਸੇ ਰਹਾਉ ਸਿਸਲਾ ਤੇ ਰਖਿਆ ਬਿਹਾਰੀ ਪਰ ਬ੍ਰਹਮ ਪ੍ਰਭ ਕਿਰਪਾ ਸਰੀ ਨਾਨਕ ਨਾਮ ਜਪੈ ਸੋ ਜੀਵੇ ਸਾਜ ਸੰਗ ਹਰ ਅੰਮ੍ਰਿਤ ਪੀਵੇ ਗੋੜੀ ਮਹੱਲਾ ਪੰਜਵਾ ਥਿਰ ਕਰ ਬੈਸਰੋ ਹਰ ਜਨ ਪਿਆਰੀ ਸਤਿਗੁਰ ਕਮਰੇ ਕਾ ਜਤਵਾਰੇ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਹਾ ਸਹਾ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਜੇਰ ਪਾਉ ਹੋਏ ਫਜੋ ਭਗਵਾਨ ਸਾਧ ਸੰਗਤ ਮਿਲਕੀ ਨੋਦਾਨ ਸ਼ਰਨ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਪਕਰੀ ਪ੍ਰਭ ਸੁਅਮੀ ਧੀਮਲਾ ਪੰਜਵਾ ਰਾਤ ਪੀਤਾ ਪ੍ਰਭ ਮੇਰੀ ਮੋਹਿ ਜਿੜ ਕਉਨ ਸਭ ਗੁਨ ਤੇਰੇ ਰਹਾਉ ਪੰਜ ਬਿਖੜੀ ਇੱਕ ਗਰੀਬ ਰਖੋ ਰਖਨ ਹਾਰੇ ਖੇਦ ਕਰਹਿ ਅਰਬਹੁਤ ਸੰਤਾਗ ਹੈ ਆਇਓ ਸ਼ਰਮ ਤੁਹਾਰੀ ਕਰ ਕਰ ਹਾਰੇ ਓ ਅਨਕ ਬਹੁ ਭੰਤੀ ਛੋੜਹਿ ਕਤਹੂ ਨਾਹੀ ਏਕ ਬਾਤ ਸੁਨ ਕਾ ਕੀ ਉਟਾ ਸਾਧ ਸੰਗ ਮਿਟ ਜਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਤੀਰ ਜਿ ਪਾਇਆ ਸ਼ੰਤੀ ਮੰਤ ਜੀਉ ਮੋਹਿ ਨਿਰਭਉ ਗੁਰ ਕਾ ਸ਼ਬਦ ਜਮਾਇ ਹ ਜੀਤ ਲਈ ਕੋਈ ਮਹਾ ਵਿਖਾਦੀ ਸਹਜ ਸੁਵੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰ ਤੇ ਸੇਵਕ ਆਪਣੀ ਲਾਇ ਹੁ ਸੇਵ ਵਿਗਨ ਰੰਗ ਜਾਏ ਜਦ ਅਲਗ ਅਪੇ ਤੜਤਪਨੀਤ ਕਈ ਗੁਣ ਗਾਏ ਦੁਰਤ ਗਿਆਨ ਹਰ ਨਾਮ ਤੇ ਆਏ ਜਾਓ ਸਭ ਨੇ ਸਾਈਂ ਰਵਿਆਪ ਆਪ ਆਦਿ ਜੁਗਾਦ ਜਾ ਕਾ ਵਡ ਕਰਤਾ ਗੁਰ ਪ੍ਰਸਾਦ ਨਾ ਹੋਏ ਸੰਤੋਪ ਗੁਰ ਕੇ ਚਰਨ ਲਗੇ ਮਨ ਮਿੱਥੇ ਮੇਰੇ ਬਿਗਨ ਹੋਏ ਸਭ ਸਾਈਂ ਰੂਥੇ ਸਭ ਸੁਖ ਪਾਏ ਸਤਗੁਰੂ ਠੂਠੇ ਔਰ ਬ੍ਰਹਮ ਪ੍ਰਭ ਕੈ ਰਸ ਵਾਲੇ ਜਿੱਥੇ ਕਿਥੇ ਦਿਸ ਹੈ ਇਹਨਾਂ ਲਈ ਨਾਨਕ ਦਾਸ ਕਸਮ ਪ੍ਰਤਪਾਲੀ ਬਿਲਾਵਲ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਈ ਗੁਰ ਦੁਖ ਟਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਣ ਰਹਾਓ ਅਕਤ ਕਥਾ ਅਮਰਤ ਪ੍ਰਭ ਬਣੀ ਤੋਹ ਨਾਨਕ ਜਪ ਜੀਵੇ ਗਿਆਨੀ ਅਕਤ ਕਥਾ ਅਮਰਤ ਪ੍ਰਭ ਬਣੀ ਤੋਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਲਾ 5ਵਾਂ ਸ਼ਾਂਤ ਪਾਈ ਗੁਰ ਸਤ ਗੁਰ ਪੂਰੇ ਸੁਸ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਕ ਪਾਪ ਸੰਤਾ ਬਿਨਾਸੇ ਹਰ ਸਿਮਰਤ ਕਿਨ ਵਿਖ ਸਭ ਨਾਸੇ ਅਨੰਦ ਕਰਹੁ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਅਨੰਦ ਕਰਹੁ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈਜ ਸਵਾਰੀ ਨਿਲਾਵਲ ਮਹੱਲਾ ਪੰਜਵਾਂ ਸਗਲ ਅਨੰਦ ਕੀ ਆਪਰਮੇਸ਼ਰ ਆਪਣਾ ਬਿਰਦ ਸਹਾਰਿਆ ਸਾਧ ਜਨਾਂ ਹੋਏ ਕਿਰਪਾਲਾ ਮੇਰੇ ਸੇ ਸਭ ਕਰਵਾਰਿਆ ਕਰਜ ਸਤਿਗੁਰ ਆਪ ਸਵਾਰਿਆ ਮੱਢੀ ਅਰਜਾ ਹਰਿ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰਿਣ 3 ਭਵਨ ਹਰਿਆ ਹੋਏ ਸਗਲੇ ਜੀ ਸਵਾਧਾਰਿਆ ਮਨ ਇੱਛੇ ਨਾਨਕ ਪਲ ਪਾਏ ਪੂਰਨ ਇਸੇ ਪੁਜਾਰਿਆ ਬਿਲਾਵਲ ਮਹੱਲਾ 5 ਰੋਗ ਗयो ਪ੍ਰਭ ਆਪ ਦਰਵਾਇਆ ਮੇਨ ਤੈ ਸੁਖ ਸਹਿਜ ਘਰ ਆਇ ਰਹਾਓ ਰਾਜ ਰਾਜ ਭੋਜਨ ਖਾਭੋ ਮੇਰੇ ਭਾਈ ਅਮਰਤ ਨਾਮ ਰਿਤ ਮਾਹਿ ਧਿਆਈ ਨਾਨਕ ਗੁਰੂ ਪੂਰੇ ਸਰਨਾਈ ਜਿਨ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹਲਾ ਪੰਜਵਾ ਤਾਕ ਸੰਤਾਨ ਛਗਲੇ ਗਏ ਦਿਨ 세 ਤੇ ਰੋਗ ਪਾਰ ਬ੍ਰਹਮ ਤੂੰ ਵਸਿਆ ਸੰਤਨ ਰਸ ਭੋਗ ਰਹਾਓ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੀ ਇਹ ਅਵਖਦ ਜੋਗ ਆਏ ਬਸੋ ਘਰ ਦੇਸ ਮੇ ਹੈ ਇਹ ਭਲੇ ਸੰਜੋਗ ਨਾਨਕ ਪ੍ਰਭ ਸੋ ਪ੍ਰਸੰਨ ਪਏ ਲਹ ਗਈ ਬੇਉਗ ਬਿਲਾਵਲ ਮਹੱਲਾ ਪੰਜਵਾ ਵੰਦਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦੀਨ ਦਇਆਲ ਪ੍ਰਭ ਪਾਰ ਬ੍ਰਹਮ ਸਾਖੀ ਨਦਰ ਨਿਹਾਲ ਗੁਰਪੂਰਾ ਕਿਰਪਾ ਕਰੀ ਕਟਿਆ ਦੁਖ ਰੋਗ ਮਨ ਤਨ ਸਿਫਿਲ ਸੁਖੀ ਭਇਆ ਰਬ ਧਿਆਵਨ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਸ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਟੈ ਫਿਰ ਦੁਖ ਨਾ ਜਪੈ ਹਰ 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 ਜਪੀਐ ਅੰਤਰ ਜਿ ਬਲਾਈ ਕਿਲ ਵਿਖ ਉਤਰੈ ਸੁਧ ਹੋਏ ਸਾਧੂ ਸਰਣਾਈ ਸੁਨਸ ਜਪਤ ਹਰ ਨਾਮ ਜਸ ਤਾਕੀ ਦੂਰ ਬਿਲਾਈ ਮਹਾ ਮੰਤਰ ਨਾਨਕ ਕਸੈ ਹਰ ਕੇ ਗੁਣ ਗਾਈ ਬਿਲਾਵਲ ਮਹਲਾ 5 ਹਰ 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 ਅਰਾਧੀਐ ਕੋਈ ਐ ਅਰੋਗ ਰਾਮਚੰਦ ਕੀ ਲਸਟਿਕਾ ਜਿਨ ਮਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀਐ ਇਸ ਕੀ ਚੈ ਭੋਗ ਸਾਧ ਸੰਗੈ ਕੈ ਵਾਰਣੈ ਮੇਲਾ ਸੰਜੋਗ ਜਿਸ ਸਿਮਰਤ ਸੁਖ ਪਾਈਐ ਮਿਨ ਸਰ ਬੇਵੋਗ ਨਾਨਕ ਪ੍ਰਵਸਰਨ ਆਗਤੀ ਕਰਨਸ ਕਾਰਨ ਜੋਗ ਰਾਗ ਬਿਲਾਵਲ ਮhalla 5ਵਾਂ ਦੁਪਦੇ ਘਰ 5ਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਉ ਸਭ ਤਿਆਗਿਆ दारू ਨਾਮ ਲਿਆ ਸਾਤ ਪਾਪ ਸਭ ਮਿਟੇ ਰੋਗ ਸਿਫਲ ਮਨ ਭਇਆ ਗੁਰਪੁਰ ਆਰਾਧਿਆ ਸਗਲਾ ਦੁਖ ਦਰਿਆ ਰਖਨ ਹਾਰੇ ਰਖਿਆ ਆਪਣੀ ਕਰਮਿਆ ਰਹਾ ਬਹਾ ਪਕੜ ਪ੍ਰਭ ਕਾ ਡਿਆ ਕੀਨਾ ਅਪਨਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਮੇਰ ਭਇਆ ਬਿਲਾਵਲ ਮਹਲਾ ਪੰਜਵਾਂ ਰੋਗ ਮਿਟਾਇਆ ਆਪ ਪ੍ਰਭ ਉਪਜਿਆ ਸੁਖ ਸ਼ਾਂਤ ਵੜ ਪਰ ਸਾਤ ਅਚਰਜ ਰੂਪ ਹਰ ਕਿੰਨੇ ਹੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਭਾਈ ਹਮ ਤਿਸ ਕੀ ਸਰਲ ਅਗਤੀ ਜੋ ਸਦਾ ਸੁਹਾਈ ਰਹੋ ਮਿਰਤੀ ਕਦੇ ਨ ਹੋ ਗਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਕਾ ਸਾਸ ਬਿਲਾਵਲ ਮਹੱਲਾ ਪੰਜਵਾਂ ਕਾਤੀ ਬਾਵਨ ਲੱਈ ਪਾਰ ਬ੍ਰਹਮ ਸਰਹਾਈ ਜਾਗਿਰਦੁ ਸਾਰੇ ਰਾਮਕਾਰ ਦੁਖ ਲਗੈ ਨ ਭਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦਿਆ ਏਕਾ ਲਿਵ ਲਾਈ ਰਹੁ ਰਸ ਲਈ ਸਿਨ ਰਖਨ ਹਰ ਸਭ ਬਿ ਆਦ ਮਿਟਾਈ ਕੋ ਨਾਨਕ ਕਿਰਪਾ ਸਈ ਸਭ ਸਹੇ ਸਹਾਈ ਬਿਲਾਵਲ ਮਹੱਲਾ ਪੰਜਵਾ ਆਪਣੇ ਬਾਲਕ ਆਪ ਰਖੇ ਅਨ ਪਾਰ ਬ੍ਰਹਮ ਗੁਰਦੇਵ ਸੁਖ ਸੰਤ ਸਹਿਜ ਆਨੰਦ ਪਏ ਪੂਰਨ ਕਈ ਸੇਵ ਰਹਾਉ ভক্ত ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੀਵਾਲੇ ਅਨ ਜਖ ਘੜ ਪਰਤਾਪ ਦੋਖ ਹਮਾਰੇ ਬਖਸੇ ਅਨ ਆਪਣੀ ਕਲ ਧਰੀ ਮਨ ਬੰਛਤ ਫਲ ਦਿੱਤੇ ਅਨ ਨਾਨਕ ਬਲਹਰੀ ਬਿਲਾਵਲ ਮੱਲਾ ਪੰਜਵਾਂ ਤਾਕ ਲਾਇਆ ਗੁਰ ਸਿਰਜਨ ਹਾਰ ਸਤਗੁਰ ਆਪਣਾ ਹੀ ਕਉ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਕਰ ਮਸਤਕ ਧਾਰ ਬਾਲਕ ਰਖ ਲੀਨੋ ਤਬ ਅੰਮ੍ਰਿਤ ਨਾਮ ਮਹਾ ਰਸ ਦੀਨੋ ਦਾਸ ਕੀ ਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗ ਹੈ ਪਰਵਾਨ ਦਾਸ ਕੀ ਲਾਜ ਰਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗ ਹੈ ਪਰਵਾਨ ਬਿਲਾਵਲ ਮੱਲਾ ਪੰਜਵਾ ਸਾਖ ਪਾਪ ਤੇ ਰਖੇ ਆਪ ਇਸਲੇ ਪੈ ਗੁਰ ਚਰਨੀ ਲਗੇ RAM ਨਾਮ ਫਿਰਦੇ ਨਹਿ ਜਾਤ ਰਾਹੁ ਕਰ ਕਿਰਪਾ ਹਸਤ ਪ੍ਰਭ ਜੀਨੇ ਜਗਤ ਉਦਾਰ ਨਵਖੰਡ ਪ੍ਰਤਾਪ ਦੁਖ ਬਿਨਸੇ ਸੁਖ ਅਨੁ ਦੇ ਪ੍ਰਵੇਸਾ ਕ੍ਰਿਸ਼ਨ 부ਜੀ ਮਨ ਤਨ ਸਚ ਧਰਾਪ ਅਨਾਥ ਕੋ 나ਥ ਸਰਣਾ ਸਮਰਥ ਸਗਲ ਸਿਸ਼ਟ ਕੋ ਮਈ ਬਾਪ ਭਗਤ ਵਚਨ ਪੈ ਸੰਜਨ ਸੁਆਮੀ ਗੁਣ ਗਾਵਤ ਨਾਨਕ ਕਾਲਾਪ ਸੋਰਠਿ ਮੰਲਾ ਪੰਜਵਾ ਕਰਿ ਸਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੁਗਾ ਕੋਟ ਬਿਗਨ ਲਾਥਿ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰਪੁਰੈ ਤੁਮ ਰਖਿਆ ਰਹਾਉ ਸਚਾ ਸਾਹਿਬ ਅਮਿਤ ਵਡਾਈ ਰਸਿ ਬਚਲੇ ਗੈ ਅੱਲਾ ਸੰਤਾਂ ਕੀ ਪਿਆਜ ਰਖਦਾ ਆਇਆ ਆਦਿ ਗਿਰਿ ਦਿੱਤਰਤ ਪਾਲਾ ਹਰ ਅੰਮ੍ਰਿਤ ਨਾਮ ਭੋਜਨ ਨਿਤ ਕੁੰਚਹੁ ਸਰਬ ਵੇਲਾ ਮੁਖ ਪਾਗਹੁ ਜਰਾ ਮਰਾ ਤਾਤ ਸਭ ਨਾਠਾ ਗੁਣ ਗੋਬਿੰਦ ਨਿਤ ਗਾਵਹੁ ਸੁਣੀ ਅਰਦਾਸ ਤੁਮ ਹੀ ਮੇਰਾ ਸਰਬ ਕਲਾ ਬਣ ਆਈ ਪ੍ਰੰਤ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵੜਿ ਆਈ ਸੋਰਠ ਮੱਲਾ ਪੰਜਵਾ ਸੂਖ ਮੰਗਲ ਕਲਿਆਣ ਸਹਜ ਤੁਮ ਨਾਬ ਕੇ ਚਰਨ ਨਿਹਾਰਿਆ ਰਤਨ ਹਰਿ ਰਾਖੇ ਓ ਬਾਰਕ ਸਤਿਗੁਰ ਕਾਬ ਉਤਾਰਿਆ ਉਬਰੇ ਸਤਿਗੁਰ ਕੀ ਸਰਣਾਈ ਜਾਕੀ ਸੇਵਨਾ ਕਿਰਤੀ ਜਾਈ ਰਹਾਉ ਧਰਮ ਹੈ ਸੂਖ ਬਾਹਰ ਹੁਨ ਸੂਖਾ ਪ੍ਰਭ ਆਪਣੇ ਪਏ ਜੈਲਾ ਨਾਨਕ ਵਿਗਨ ਨ ਲਾਗੇ ਕੋ ਮੇਰਾ ਪ੍ਰਭ ਹੋਵਾ ਕਿਰਪਾਲਾ ਸੋਰਠ ਮੱਲਾ ਪੰਜਵਾ ਗਏ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੇ ਕਿਰਪਾ ਸਾਰੀ ਆਠ ਪਹਿਰ ਆਰਾਧੋ ਸੁ ਅਮੀ ਪੂਰਨ ਕਾਲ ਹਮਾਰੀ ਹਰ ਜੀਉ ਤੂੰ ਸੁਖ ਸੰਪਤਿ ਰਾਸ ਰੱਖ ਲਹਿੋ ਭਾਈ ਮੇਰੇ ਕਾ ਤਬ ਆਗੇ ਪ੍ਰਦਾਸ ਰਹਾਓ ਜੋ ਮੰਗੋ ਸੋਈ ਸੋਈ ਪਾਵਾਂ ਆਪਣੇ ਕਸਨ ਕਰੋ ਸਬ ਤੁਹ ਨਾਨਕ ਗੁਰ ਪੂਰਾ ਤੇ ਤੇਉ ਮਿਟਿਐ ਸਗਲ ਅੰਦੇਸਾ ਸੋਰਠਿ ਮੰਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸਗਲਾ ਦੁਖ ਮਿਟਾਇਆ ਤਾਕ ਰੋਗ ਗਏ ਗੁਰ ਬਚਨੀ ਮਨ ਇੱਛੇ ਹਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾਓ ਆਨੰਦ ਬਿਨੋਦ ਮੰਗਲ ਗੁਣ ਗਾਵਹੋ ਗੁਰੂ ਨਾਨਕ ਪਏ ਦਿਆਲਾ ਜੈ ਜੈਕਾਰ ਹੈ ਜਗ ਪੀਤਰ ਹੋਆ ਪਾਰ ਬਹਿਮ ਰਖਵਲਾ ਸੋਰਠ ਮਹਲਾ ਪੰਜਵਾਂ ਦੁਤ ਜਵਾਇਆ ਹਰ ਕਬ ਅਪੇ ਸਭ ਸੰਸਾਰ ਉਬਾਰਿਆ ਕਰ ਬ੍ਰਹਮ ਨ ਪ੍ਰਭ ਕਿਰਪਾ ਕਰੀ ਆਪਣਾ ਬਿਰਦ ਸਮਾਰਿਆ ਹੋਈ ਰਾਜੇ RAM ਕੀ ਰਖਵਾਲੀ ਸੂਖ ਸਹਿਜ ਆਨੰਦ ਗੁਣ ਗਵਹੋ ਮਨ ਕੰਨ ਦੇਹੀ ਸੁਖਾਲੀ ਰਹੋ ਬਤਤ ਉਦਾਹਰਨ ਸਤਗੁਰ ਮੇਰਾ ਮੋਹਿ ਤਿਸ ਦਾ ਪਰਵਸ ਬਖਸ਼ ਲਏ ਸਭ ਸੱਚੇ ਸੋਹਬ ਸੁਣ ਨਾਨਕ ਕੀ ਅਰਦਾਸਾ ਸੋਰਠ ਮੱਲਾ ਪੰਜਵਾ ਬਖਸ਼ਿਆ ਪਾਰ ਗ੍ਰਹਨ ਪਰਮੇਸ਼ਰ ਸਗਲੇ ਰੋਗ ਦਿਦਾਰੇ ਗੁਰ ਪੂਰੇ ਕੀ ਸਰਣੀ ਉਗਰੇ ਕਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਧਾਰ ਤਾਪ ਉਤਾਰਿਆ ਸਤਿਗੁਰੂ ਪੁਰੇ ਆਪਣੀ ਕਿਰਪਾ ਧਾਰ ਰਾਓ ਸਦਾ ਆਨੰਦ ਰਹੇ ਮੇਰੀ ਪਿਆਰੇ ਹਰ ਗੋਬਿੰਦ ਗੁਰ ਰਖਿਆ ਵੱਡੀ ਵਿਡਿਆਈ ਨਾਨਕ ਕਰਤੇ ਕੀ ਸਾਚ ਸਬਦ ਸਤਿ ਭਾਕੇ ਆ ਸੋਰਖ ਮੱਲਾ ਪੰਜਵਾ ਕੈ ਕਿਰਪਾਲ ਗੁਰੂ ਗੋਬਿੰਦ ਸਗਲੇ ਮਨੋਰ ਚ ਪਾਈ ਅਸਿਰ ਪਏ ਲਾਗ ਹਰ ਚਰਨੀ गोविंद के गुण गाए बोलो समग्रत पूरा शांत सहज आनंद नाम जप ग्वाजी अनहद तुर राहाओ मिले सु स्वामी प्रीतम अपने घर मंदिर सुख दाई घर नाम निदान नानक जन पाया सगली इच्छे पुजाई सोरठमल्ला 5 संतो हो हर हर नाम से आई सुख सागर प्रभु विसरौ नाही मन चिंदेड़ा फल पाई राहो ਸਤਗੁਰੂ ਪੁਰੇ ਤਾਪ ਗਵਾਇਆ ਆਪਣੀ ਕਿਰਪਾ ਛਾਰੀ ਪਾਰ ਬ੍ਰਹਮ ਪ੍ਰਭ ਪਰੇ ਦਿਆਲਾ ਦੁਖ ਮਿਟਿਆ ਸਭ ਕਰਵਾਰੀ ਸਰਬ ਨਿਧਾਨ ਮੰਗਲ ਰਸ ਰੂਪਾ ਹਰ ਦਾ ਨਾਮ ਅਰਹਰੋ ਨਾਨਕ ਪਤਿ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰੂ ਸੋਹਠਮ ਲਾਪਨ ਜਵਾ ਮੇਰਾ ਸਤਗੁਰੂ ਵਿਖਵਾਲਾ ਹੋਵਾ ਤਾਰ ਕਿਰਪਾ ਪ੍ਰਭ ਹਾਸ ਦੇ ਰੱਖਿਆ ਹਰ ਗੋਬਿੰਦ ਨਵਾ ਨਿਰਵਾਰਾ ਸਤਿ ਗੁਰ ਪ੍ਰਭ ਆਸਮਿਤਾਇ ਜਨ ਕੀ ਲਾਜ ਰਖਾਈ ਸਾਜ ਸੰਗਤਿ ਸਭ ਪਲ ਪਾਈ ਸਤਿ ਗੁਰ ਕੇ ਬਨ ਜਾਈ ਹਲਕ ਪਲਕ ਤੇ ਪ੍ਰਭ ਦੁਗਿਆ ਸਵਾਰੀ ਹਮਰਾ ਗੁਣ ਅਵ ਗੁਣ ਨ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਰਠ ਮਹਲਾ ਪੰਜਵਾਂ ਜੀ ਤੰਤਰ ਸਬਦਿ ਸਕੇ ਕੀਏ ਸੋਈ ਸੰਤ ਸਹਾਈ ਆਪਣੇ ਸਿਵਕ ਕੀ ਆਪੇ ਰਖੈ ਪੂਰਨ ਪਈ ਬਡਾਈ ਪਰ ਬ੍ਰਹਮ ਪੂਰਾ ਮੇਰੇ ਨਾਲ ਗੁਰਪੂਰੈ ਪੂਰੀ ਸਭ ਰੱਖੀ ਹੋਏ ਸਰਬ ਦਇਆਲ ਰਹਾਉ ਅਨੰਦ ਨਾਨਕ ਨਾਮ ਸਿ ਆਏ ਜੀ ਪ੍ਰਾਨ ਘਾ ਦਾਤਾ ਆਪਣੇ ਦਸ ਕਉ ਕੰਠ ਲਾਇ ਰੱਖੇ ਜੰਬਰਗ ਪਿਤਾ ਮਤਾ ਸੂਰਠ ਮੱਲਾ ਪੰਜਵਾ ਠਾਂਡ ਪਾਈ ਕਰਤਾਰੀ ਤਾਪ ਛੋੜ ਗਿਆ ਪਰਵਾਰੀ ਗੁਰਪੂਰੈ ਹੈ ਰੱਖੀ ਸਰਣ ਸੱਚੇ ਕੀਤਾ ਕੀ ਕਰਮੇਸ਼ਰ ਆਹ ਹੋਵਾ ਰਤਵੱਲਾ ਸ਼ਾਂਤ ਸਹਜ ਸੁਖਿਨ ਮਹਿ ਉਜੇ ਮਨ ਹੋਵਾ ਸਦਾ ਸੁਖਾਲਾ ਰਹੋ ਹਰ ਹਰ ਨਾਮ ਦੀ ਓ ਦਾਰੂ ਤਿਨ ਸਗਿਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਅਮਰ ਗੁਣ ਆਵ ਗੁਣ ਨਾਮ ਵਿਚਾਰਿਆ ਗੁਰ ਕਾ ਸਬਦ ਭਾਇਓ ਸਖੀ ਤਿਨ ਸਗਲੇ ਇਲਾਜ ਰਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਦੇਹਰਾ ਯਾ ਪਨਾਨਿਕ ਨਾਮ ਸੱਚ ਸਾਥੀ ਆਪਣੇ ਅੰਦਰਸ ਕੀ ਪਿਆਜੇ ਰੱਖੀ